ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਾਹਿਲ ਮਹਿਰਾ, AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ। ਇਸ ਅਸੀਂ ਹਮੇਸ਼ਾ ਕੋਈ ਨਾ ਕੋਈ ਮੁੱਦਾ ਜੋ ਕਿ ਸਾਡੇ ਕੋਲ ਆਉਂਦਾ ਵੈ ਸੱਚ ਨੂੰ ਲੈ ਕੇ, ਤੇ ਅਸੀਂ ਬਿਨਾਂ ਵੈਰੀਫਾਈ ਤੋਂ ਕੋਈ ਕੰਮ ਨਹੀਂ ਕਰਦੇ। ਇਸੇ ਤਰ੍ਹਾਂ ਜੇ ਇੱਕ ਮੁੱਦਾ ਆਇਆ, ਇੱਕ ਲੜਕੀ ਜੋ ਕਿ ਮੇਰੇ ਨਾਲ ਖੜੀ ਹੈ, ਇਹ ਐਡਮਿਸ਼ਨ ਲੈਣ ਲਈ ਸਰਕਾਰੀ ਸਕੂਲ ਜੋ ਕਿ ਤਕੋਨੀ ਪਾਰਕ ਅਹ, ਬਸਤੀ ਜੋਧੇਵਾਲ ਦੇ ਇਲਾਕੇ ਵਿੱਚ ਪੈਂਦਾ ਵਾ, ਤੇ ਇਹਨਾਂ ਨੇ ਜੋ ਸਾਡੇ ਨਾਲ ਸੰਪਰਕ ਕੀਤਾ ਕਿ ਜੋ ਕਿ ਇੱਥੇ ਦੇ ਪ੍ਰਿੰਸੀਪਲ ਨੇ ਮਿਸਬਿਹੇਵ ਕੀਤਾ, ਬਦਤਮੀਜ਼ੀ ਨਾਲ ਇਹਨਾਂ ਨਾਲ ਗੱਲਬਾਤ ਕੀਤੀ। ਹੁਣ ਮੈਂ ਲੜਕੀ ਨਾਲ ਗੱਲ ਕਰਾਂਗਾ, ਉਹ ਕਿਸ ਤਰ੍ਹਾਂ ਗੱਲ ਹੋਈ ਸੀ, ਕੀ ਗੱਲਬਾਤ ਹੋਈ, ਸਾਡੇ ਨਾਲ ਸੰਪਰਕ ਕਰਨਗੇ। ਹਾਂਜੀ, ਕੀ ਨਾਮ ਹੈ ਤੁਹਾਡਾ?
ਸਪਨਾ ਰਾਣੀ।
ਹਾਂਜੀ, ਕੀ ਗੱਲ ਹੋ ਗਈ ਸੀ?
ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਐਡਮਿਸ਼ਨ ਚਾਹੀਦੀ ਆ। ਉਹਨਾਂ ਨੇ ਪੁੱਛਿਆ ਕਿ ਟੈਂਥ ਕਲਾਸ ਦੇ ਵਿੱਚ।
ਕਿਹੜੀ ਕਲਾਸ ਦੀ?
ਮੈਂ ਉਹਨਾਂ ਨੂੰ ਕਿਹਾ, ਕਹਿੰਦੇ ਐਡਮਿਸ਼ਨ ਨਹੀਂ ਹੋ ਸਕਦੀ ਤੇਰੀ।
ਠੀਕ ਹੈ ਜੀ।
ਮੈਂ ਫਿਰ ਕਿਹਾ, ਮੈਂ ਕਿਹਾ ਸਰ ਟੈਂਥ ਕਲਾਸ ਦੇ ਵਿੱਚ ਐਡਮਿਸ਼ਨ ਦੇ ਦਿਓ। ਕਹਿੰਦੇ ਨਹੀਂ ਦੇਣੀ, ਨਹੀਂ ਹੋ ਸਕਦਾ।
ਹਾਂਜੀ, ਠੀਕ ਹੈ,
ਮੈਂ ਸਿਰਫ ਇੰਨੀ ਗੱਲ ਉਹਨਾਂ ਨੂੰ ਕਿਹਾ, ਇੰਨੀ ਗੱਲ ਕਹਿ ਕੇ ਮੈਂ ਬਾਹਰ ਆ ਗਈ। ਉਹਨਾਂ ਨੂੰ ਹੋਰ ਕੁਝ ਨਹੀਂ ਪੁੱਛਿਆ।
ਠੀਕ ਹੈ ਜੀ। ਤੇ ਤੁਸੀਂ ਹੁਣ ਇਹ ਦੇਖੋ ਅ, ਕਿ ਆਪਣਾ ਹੁਣ ਇਲੈਕਸ਼ਨ ਆ ਰਹੇ ਆ, ਤੇ ਤੁਸੀਂ ਸਰਕਾਰ ਨੂੰ ਕੀ ਕਹੋਗੇ ਆਪਣੇ ਵੱਲੋਂ? ਅਸੀਂ ਵੋਟਾਂ ਦਾ ਟਾਈਮ ਆ ਰਿਹਾ, ਕੀ ਕਹੋਗੇ ਤੁਸੀਂ ਆਪਣੇ ਵੱਲੋਂ? ਮੈਸੇਜ ਦੋਗੇ? ਬੋਲੋ, ਦੱਸੋ
ਮੈਂ ਤਾਂ ਇਹੀ ਕਵਾਂਗੀ ਕਿ ਬਸ ਕੁੜੀਆਂ ਦੀ ਵੱਧ ਤੋਂ ਵੱਧ ਗਰੀਬਾਂ ਦੀ ਸਹਾਇਤਾ ਹੋਵੇ, ਜੋ ਉਹਨਾਂ ਨੂੰ ਨਹੀਂ ਐਡਮਿਸ਼ਨ ਮਿਲਦੀ, ਜਿਨ੍ਹਾਂ ਦੀ ਨਹੀਂ ਪੜ੍ਹਾਈ ਹੋ ਰਹੀ, ਪੜ੍ਹਾਈ ਤੋਂ ਪਿੱਛੇ ਨਾ ਰਹਿਣ, ਸਭ ਤੋਂ ਵੱਧ- ਅੱਗੇ ਵਧਣ, ਗਰੀਬਾਂ ਦੀ ਸਹਾਇਤਾ ਹੋਵੇ ਬਸ।
ਜੀ। ਤੇ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਮੇਨ ਤਾਂ ਸਾਡਾ ਰਾਏਕੋਟ ਤੋਂ, ਫਿਰ ਉੱਥੋਂ ਅਸੀਂ ਬਿਲੋਂਗ ਕਰਦੇ ਰਾਏਕੋਟ ਤੋਂ, ਬਟ ਹੁਣ ਅਸੀਂ ਸਾਡੀ ਪੱਕੀ ਰਿਹਾਇਸ਼ ਲੁਧਿਆਣੇ ਤੇ ਆ।
ਅੱਛਾ ਜੀ। ਜੀ ਜੀ।
ਅਸੀਂ ਹੁਣ ਚਾਹੁੰਦੇ ਹਾਂ ਕਿ ਮੇਰੀ ਐਡਮਿਸ਼ਨ ਲੁਧਿਆਣੇ 'ਚ ਹੀ ਹੋਵੇ, ਮੈਂ ਅੱਗੇ ਵਧਾਂ, ਲੁਧਿਆਣੇ 'ਚ ਹੀ ਪੜ੍ਹਾਂ।
ਤੇ ਜਦੋਂ ਤੁਸੀਂ ਤੁਹਾਡੇ ਨਾਲ ਇਹਨਾਂ ਨੇ ਅਹ, ਜਦੋਂ ਜਵਾਬ ਦਿੱਤਾ ਤੇ ਤੁਸੀਂ ਕਿਹਨਾਂ ਨਾਲ ਸੰਪਰਕ ਕੀਤਾ ਸੀਗਾ? ਇੱਥੇ ਕਿਹਨਾਂ ਨੂੰ ਬੁਲਾਇਆ ਤੁਸੀਂ ਫੋਨ ਕਰਕੇ ਫਿਰ?
ਪਹਿਲਾਂ ਤਾਂ ਮੈਂ ਇਹਨਾਂ ਭਾਜੀ ਨੂੰ ਬੁਲਾਇਆ ਵਾ, ਇਹਨਾਂ ਨੂੰ ਫੋਨ ਕੀਤਾ ਵਾ, ਇਹ ਮੇਰੇ ਕੋਲ ਆਏ ਨੇ, ਇਹਨਾਂ ਨਾਲ ਸਾਰੀ ਗੱਲਬਾਤ ਹੋਈ ਹੈ, ਇਹਨਾਂ ਨੂੰ ਦੱਸਿਆ ਹੈ।
ਠੀਕ ਹੈ, ਠੀਕ ਹੈ, ਠੀਕ। ਹਾਂਜੀ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਵਿਜੇ ਕੁਮਾਰ ਵਰਮਾ ਹੈ ਸਰ।
ਹਾਂਜੀ,
ਮੈਂ ਸਰ, ਇਹ ਮੇਰੇ ਸਿਸਟਰ ਹੀ ਲੱਗਦੇ ਆ। ਜਦੋਂ ਇਹਨਾਂ ਨੇ ਮੈਨੂੰ ਬੁਲਾਇਆ, ਇਹਨਾਂ ਨੇ ਮੈਨੂੰ ਦੱਸੀ ਕਿ ਸਿੱਧੇ ਮੂੰਹ ਨਾਲ ਸਰ ਨੇ ਗੱਲ ਨਹੀਂ ਕੀਤੀ ਅੰਦਰ, ਨਾ ਇਹਨਾਂ ਦੇ ਡਾਕੂਮੈਂਟ ਵਗੈਰਾ ਦੇਖੇ ਆ, ਕੋਈ ਗੱਲਬਾਤ ਨਹੀਂ ਕੀਤੀ, ਉਹਨਾਂ ਦੇ ਮਦਰ ਦੇ ਨਾਲ ਵੀ ਕੋਈ ਨਹੀਂ ਗੱਲ ਕੀਤੀ। ਫਿਰ ਮੈਂ ਗਿਆ ਅੰਦਰ, ਮੈਂ ਜਦ ਗਿਆ, ਮੈਂ ਕਿਹਾ ਸਰ ਤੁਸੀਂ ਕਿਸ ਗੱਲੋਂ ਲੜਕੀ ਦੀ ਐਡਮਿਸ਼ਨ ਨਹੀਂ ਕਰਾ ਰਹੇ? ਕਹਿੰਦੇ ਜਦੋਂ ਮੈਂ ਤੁਹਾਨੂੰ ਬੁਲਾਉਂਗਾ, ਕਹਿੰਦੇ ਤਦੋਂ ਅੰਦਰ ਆਣਾ ਤੁਸੀਂ, ਕਹਿੰਦੇ ਬਾਹਰ ਜਾ ਕੇ ਖੜੋ।
ਠੀਕ ਠੀਕ
ਮੈਂ ਕਿਹਾ ਚਲੋ ਸਰ, ਮੈਂ ਕਿਹਾ ਤੁਸੀਂ ਸਾਡੇ ਪ੍ਰਧਾਨ ਸਾਹਿਬ ਜੀ ਨਾਲ ਗੱਲ ਕਰ ਲਓ, ਜੋ ਵੀ ਗੱਲ ਆ, ਐਡਮਿਸ਼ਨ ਹੋਵੇ ਨਾ ਹੋਵੇ, ਤੁਹਾਨੂੰ- ਤੁਸੀਂ ਸਾਨੂੰ ਸਿੱਧੇ ਰਾਹ ਪਾਓ। ਕਹਿੰਦੇ ਸਾਡੇ ਕੋਲ ਕੋਈ ਰਾਹ ਨਹੀਂ ਹੈਗਾ ਜੀ।
ਠੀਕ ਹੈ।
ਹਾਂ, ਕਹਿੰਦੇ ਤੁਸੀਂ ਬਾਹਰ ਜਾ ਕੇ ਖੜੋ, ਕੋਈ ਪ੍ਰਧਾਨ ਹੋਊਗਾ ਤੁਹਾਡਾ, ਉਹ ਇੱਥੇ ਆ ਕੇ ਮੇਰੇ ਨਾਲ ਗੱਲ ਕਰੇ। ਕਹਿੰਦੇ ਮੈਂ ਫੋਨ ਤੇ ਕਿਸੇ ਨਾਲ ਗੱਲ ਨਹੀਂ ਕਰਨੀ।
ਤੁਸੀਂ ਕਿਹੜੇ ਪ੍ਰਧਾਨ ਨਾਲ ਗੱਲ ਕਰਾਣੀ ਸੀਗੀ?
ਮੈਂ ਆਪਣੇ ਜਿਆਦਾ ਖਿੰਡੇ ਸਰ ਨਾਲ ਗੱਲ ਕਰਾਣੀ ਸੀ, ਜ਼ਿਆਦਾ ਸੰਮੀ ਭਾਈ ਨਾਲ ਗੱਲ ਕਰਾਣੀ ਸੀਗੀ।
ਅੱਛਾ ਜੀ। ਤੇ ਫਿਰ ਉਹਨਾਂ ਨੇ ਤੁਹਾਡੇ ਨਾਲ ਕੀ, ਅਹ, ਜਦੋਂ ਤੁਸੀਂ ਸ਼ੰਮੀ ਜੀ ਨਾਲ ਗੱਲ ਕੀਤੀ ਤੇ ਫਿਰ ਉਹਨਾਂ ਨੇ ਕੀ ਦੱਸਿਆ ਤੁਹਾਨੂੰ?
ਹਾਂਜੀ, ਜਦੋਂ ਮੈਂ ਫੋਨ ਸਪੀਕਰ ਔਨ ਰੱਖਿਆ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਸੰਮੀ ਭਾਈ ਨਾਲ ਗੱਲ ਕਰ ਲਓ। ਕਹਿੰਦਾ ਮੈਂ ਕੋਈ ਸੰਮੀ ਨੂੰ ਜਾਣਦਾ ਨਹੀਂ, ਕਹਿੰਦਾ ਮੈਂ ਕੋਈ ਪ੍ਰਧਾਨ ਨੂੰ ਜਾਣਦਾ ਨਹੀਂ, ਕਹਿੰਦਾ ਜਿਹਨੂੰ ਲੋੜ ਆ, ਕਹਿੰਦਾ ਮੇਰੇ ਨਾਲ ਇੱਥੇ ਆ ਕੇ ਗੱਲ ਕਰੇ।
ਠੀਕ ਹੈ, ਠੀਕ
ਮੈਂ ਕਿਹਾ ਚਲੋ ਠੀਕ ਹੈ ਸਰ। ਆਪਾਂ ਹੱਥ ਜੋੜੇ ਸਰ, ਬਾਹਰ ਆ ਗਏ। ਬਾਹਰ ਆ ਕੇ ਖੜੇ, ਆਪਾਂ ਅੱਠ ਵਜੇ ਤੋਂ ਖੜੇ ਇੱਥੇ ਆ ਕੇ।
ਠੀਕ ਹੈ।
ਤੇ ਇਹ ਸੀਗੇ ਲੜਕੀ ਦੇ ਪਰਿਵਾਰ ਵਾਲੇ। ਤੇ ਮੇਰੇ ਨਾਲ ਜਦੋਂ ਕਾਲ ਤੇ ਗੱਲ ਹੋਈ ਤਾਂ ਰਕੇਸ਼ ਕੁਮਾਰ ਸ਼ੰਮੀ ਜੀ, ਜੋ ਕਿ ਟਾਈਗਰ ਫੋਰਸ ਦੇ ਪ੍ਰਧਾਨ ਨੇ, ਤੇ ਉਹ ਹਮੇਸ਼ਾ ਹੱਕ ਲਈ, ਲੜਕੀ ਦੇ ਹੱਕ ਲਈ ਹਮੇਸ਼ਾ ਮੁੱਕੇ ਅੱਗੇ ਆਉਂਦੇ ਨੇ, ਤੇ ਉਹਨਾਂ ਦਾ ਚੈਨਲ ਵੀ ਅੰਬੇਡਕਰ ਮਿਸ਼ਨ ਨਿਊਜ਼ ਚੈਨਲ, ਜੋ ਕਿ ਹਿੰਮਤ ਸੱਚ ਦਿਖਾਉਂਦੀ ਹੈ। ਤੇ ਉਹ ਮੇਰੇ ਨਾਲ ਹੁਣ ਰਕੇਸ਼ ਕੁਮਾਰ ਸ਼ੰਮੀ ਜੀ ਨੇ, ਤੇ ਮੈਂ ਹੁਣ ਉਹਨਾਂ ਨਾਲ ਗੱਲਬਾਤ ਕਰਾਂਗਾ ਉਹ ਕੀ ਅਹ, ਕਿਸ ਮੁੱਦੇ ਨੂੰ ਲੈ ਕੇ ਇੱਥੇ ਅੱਜ ਇਹ ਜੋ ਪ੍ਰਿੰਸੀਪਲ ਨੂੰ ਮਿਲਣ ਆਏ ਨੇ। ਹਾਂਜੀ, ਕੀ ਨਾਮ ਸਰ?
ਜੈ ਭੀਮ, ਜੈ ਭਾਰਤ ਜੀ। ਮੈਂ ਤੁਹਾਡਾ ਆਪਣਾ ਰਕੇਸ਼ ਕੁਮਾਰ ਸ਼ੰਮੀ, ਅੰਬੇਡਕਰ ਮਿਸ਼ਨ ਨਿਊਜ਼ ਚੈਨਲ ਤੋਂ ਔਰ ਅੰਬੇਡਕਰ ਟਾਈਗਰ ਫੋਰਸ ਪ੍ਰੈਜ਼ੀਡੈਂਟ। ਅੱਜ ਸਵੇਰੇ ਮੇਰੇ ਕੋਲੇ ਇੱਕ ਮੁੱਦਾ ਆਇਆ। ਮੈਨੂੰ ਕਿਸੇ ਵੀਰ ਨੇ ਫੋਨ ਕੀਤਾ ਕਿ ਭਾਜੀ, ਇੱਦਾਂ ਦਾ ਕਰਕੇ ਅਸੀਂ ਨਿਊ ਸੁਭਾਸ਼ ਨਗਰ ਜੋ ਸਕੂਲ, ਸਰਕਾਰੀ ਸਕੂਲ ਹੈ, ਅਸੀਂ ਉੱਥੇ ਜਿਹੜਾ ਹੈਗਾ ਬੱਚੇ ਦੀ ਐਡਮਿਸ਼ਨ ਕਰਵਾਉਣ ਆਏ ਸੀ, ਲੇਕਿਨ ਜਿਹੜਾ ਸਕੂਲ ਦਾ ਪ੍ਰਿੰਸੀਪਲ ਹੈ, ਇਹਨੇ ਬਹੁਤ ਹੀ ਮਤਲਬ ਜਿਹੜਾ ਬਦਤਮੀਜ਼ੀ ਨਾਲ ਗੱਲ ਕੀਤੀ ਔਰ ਦਬਕੇ ਵੀ ਮਾਰੇ। ਔਰ ਇਸ ਵਿਸ਼ੇ ਦੇ ਵਿੱਚ ਮੈਂ ਅ, ਇਸ ਪਰਿਵਾਰ ਦੇ ਕੋਲੇ ਆਪਣੇ ਚੈਨਲ ਸਮੇਤ ਇੱਥੇ ਪਹੁੰਚਿਆ ਵਾਂ। ਆਓ ਆਪਾਂ ਇਹਨਾਂ ਨਾਲ ਦੇਖਦੇ ਹਾਂ, ਪ੍ਰਿੰਸੀਪਲ ਨਾਲ ਵੀ ਆਪਾਂ ਕੀ ਗੱਲ ਕਰਨੀ ਚਾਹੁੰਦਾ ਇਹ। ਠੀਕ ਹੈ ਜੀ।
ਸਰ, ਇਲੈਕਸ਼ਨ ਦਿਨ ਆ ਰਹੇ ਨੇ, ਅ, ਵੋਟਾਂ ਵਿੱਚ ਬੋਲਿਆ ਜਾਂਦਾ ਨੰਨੀ ਸ਼ਾਹ। ਤੁਸੀਂ ਇਹ ਦੇਖੋ, ਨੰਨੀ ਸ਼ਾਹ ਅੱਜ ਗੇਟ ਤੇ ਬਾਹਰ ਖੜ ਕੇ ਆਪਣੀ ਇੱਕ ਐਡਮਿਸ਼ਨ ਵਾਸਤੇ ਲ- ਸਰਕਾਰ ਦੇ ਵੀ ਦਰਵਾਜ਼ੇ ਖੜਕਾ ਰਹੀ ਹੈ, ਪਰ ਸਰਕਾਰ ਨੂੰ ਕੋਈ ਅਸਰ ਨਹੀਂ ਹੋ ਰਿਹਾ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਤਾਂ ਜਿਹੜੇ ਪੋਲੀਟੀਕਲ ਸਟੰਟ ਹੁੰਦੇ ਆ। ਮੋਦੀ ਬੋਲ ਰਿਹਾ ਕਿ ਬੇਟੀ ਬਚਾਓ ਤੇ ਬੇਟੀ ਪੜ੍ਹਾਓ। ਆ ਬੇਟੀ ਪੜ੍ਹਨ ਦੇ ਲਈ ਦਰਬਦਰ ਦੇ ਧੱਕੇ ਖਾ ਰਹੀ ਹੈ, ਇੱਥੇ ਸਵੇਰ ਦੀ ਖੜੀ ਆ, ਤੇ ਇਹਨਾਂ ਟੀਚਰਾਂ ਨੂੰ ਕੋਈ ਅਸਰ ਨਹੀਂ ਆ। ਆ ਨੰਨੀ ਸ਼ਾਹ, ਇਹ ਸਿਰਫ ਫਾਰਮੈਲਟੀਆਂ। ਮੈਂ ਸਰਕਾਰ ਨੂੰ ਵੀ ਜਿਹੜੀ ਹੈਗੀ ਚੇਤਾਵਨੀ ਦਿੰਨਾ, ਖੁੱਲੇ ਕੰਨਾਂ ਦੇ ਨਾਲ ਸੁਣ ਲਓ ਮੇਰੀ, ਇਹ ਬਕਵਾਸਬਾਜ਼ੀਆਂ ਜਿਹੜੀਆਂ ਹੈਗੀਆਂ ਨਾ, ਇਹ ਬੰਦ ਕਰ ਦਿਓ। ਇਨਸਾਨ ਨੂੰ ਇਨਸਾਨ ਸਮਝੋ, ਠੀਕ ਹੈ? ਇਹ ਬੇਟੀਆਂ ਦਰ-ਬਦਰ ਦੀਆਂ ਧੱਕੇ ਖਾ ਰਹੀਆਂ, ਇਹਨਾਂ ਦੀ ਪੜ੍ਹਾਈ ਨਹੀਂ ਹੋ ਰਹੀ। ਬੇਟੀਆਂ ਦੇ ਨਾਲ ਜੋ ਹੈ ਹਰ ਜਗ੍ਹਾ ਹਰ ਜਗ੍ਹਾ ਬਦਤਮੀਜ਼ੀਆਂ ਹੁੰਦੀਆਂ। ਇਹ ਜਿਹੜੇ ਸਰਕਾਰੀ ਸਕੂਲ ਦੇ ਵਿੱਚ ਟੀਚਰ ਬੈਠੇ ਹੋਏ ਆ, ਇਹਨਾਂ ਨੂੰ ਜਿਹੜੀ ਸਰਕਾਰ ਤਨਖਾਹ ਦਿੰਦੀ, ਕਿੱਥੋਂ ਦਿੰਦੀ ਆ? ਆਮ ਪਬਲਿਕ ਦੇ ਸਿਰੋਂ ਦਿੰਦੀ ਆ। ਇਹ ਸਾਡੇ ਨੌਕਰ ਹੈ ਕਿ ਸਾਡੇ ਅਫਸਰ ਹੈ, ਇਹ ਸਿਰ ਦੇ ਉੱਤੇ ਚੜ੍ਹ ਕੇ ਬੈਠੇ ਹੋਏ ਆ? ਇਹ ਇਹਨਾਂ ਨੂੰ ਪੁੱਛਣ ਦੀ ਲੋੜ ਆ। ਮੈਂ ਤਾਂ ਵੋਟਾਂ ਦਾ ਟਾਈਮ ਹੈ, ਮੈਂ ਸਾਰੇ ਲੋਕਾਂ ਨੂੰ, ਸਾਰੀ ਦੁਨੀਆ ਨੂੰ, ਇੰਡੀਆ ਵਾਸੀਆਂ ਨੂੰ, ਸਾਰਿਆਂ ਨੂੰ ਅਪੀਲ ਕਰੂੰਗਾ ਕਿ ਜਿਹੜੀਆਂ ਇਹ ਸਰਕਾਰਾਂ ਹੈਗੀਆਂ, ਇਹ ਜਦੋਂ ਹੁਣ ਇਲੈਕਸ਼ਨਾਂ ਦਾ ਟਾਈਮ ਆ ਗਿਆ, ਇਹ ਤੁਹਾਡੇ ਕੋਲੇ ਵੋਟਾਂ ਮੰਗਣ ਆਉਗੇ, ਤੁਹਾਡੀਆਂ ਵੋਟਾਂ ਦੇ ਉੱਤੇ ਇਹ ਰਾਜ ਕਰਦੇ ਆ, ਔਰ ਇਹਨਾਂ ਨੂੰ ਛਿੱਤਰ ਲੈ ਕੇ ਪੁੱਛਿਆ ਜਾਵੇ ਵੀ ਤੁਸੀਂ ਸਾਡੇ ਏਰੀਏ ਦੀ ਡਿਵੈਲਪਮੈਂਟ ਦੱਸੋ ਕੀ ਕੀਤੀ ਆ। ਔਰ ਦੂਜੀ ਗੱਲ, ਤੁਹਾਡੇ ਪੰਜਾਂ ਸਾਲਾਂ ਦੇ ਵਿੱਚ ਕੀਤੇ ਹੋਏ ਕੰਮਾਂ ਦਾ ਵੇਰਵਾ ਸਾਨੂੰ ਦਿਓ ਕੀ ਹੈ। ਇਹ ਵੋਟਾਂ ਲੈ ਕੇ ਪੈਰ ਵੀ ਤੁਹਾਡੇ ਫੜਨਗੇ ਤੇ ਹੱਥ ਵੀ ਜੋੜਨਗੇ, ਤੁਹਾਡੇ ਮੱਥੇ ਵੀ ਰਗੜਨਗੇ, ਪਰ ਜਾ ਕੇ ਉੱਥੇ ਜਦੋਂ ਪਾਰਲੀਮੈਂਟ 'ਚ ਬੈਠ ਜਾਣਗੇ, ਫਿਰ ਤੁਹਾਡੀ ਗੱਲ ਨਹੀਂ ਸੁਣਨਗੇ। ਇਸ ਗੱਲ ਦਾ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਭਾਈ ਤੀਜੀ ਸਰਕਾਰ ਲੈ ਕੇ ਆਓ ਕੋਈ ਵੀ। ਇਹ ਦੋ ਦੋਨਾਂ ਸਰਕਾਰਾਂ ਨੇ ਤਾਂ ਇਹ ਇੱਕੋ ਥਾਲੀ ਦੇ ਚੱਟੇ ਵੱਟੇ ਆ, ਇਹਨਾਂ ਦਾ ਕੁਝ ਨਹੀਂ ਕਰਨਾ ਹੈਗਾ। ਆ ਬੇਟੀ ਪੜ੍ਹਾਓ ਬੇਟੀ ਬਚਾਓ ਦੇ ਨਾਰੇ ਨੂਰੇ, ਇਹ ਬਕਵਾਸਬਾਜ਼ੀ ਵਾਲੀਆਂ ਗੱਲਾਂ, ਇਹ ਬਿਲਕੁਲ ਵੀ ਇਹ ਬੇਬੁਨਿਆਦ ਆ, ਠੀਕ ਹੈ? ਮੈਂ ਤਾਂ ਸਾਰੇ ਲੋਕਾਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਜੇਕਰ ਭਾਈ ਆਪਣੇ ਹੱਕ ਅਧਿਕਾਰ ਲੈਣੇ ਆ ਤੇ ਤੁਹਾਨੂੰ ਖੁਦ ਹੀ ਜਿਹੜਾ ਹੈਗਾ ਸਟੈਂਡ ਲੈਣਾ ਪਊਗਾ, ਕਿਉਂਕਿ ਸਾਡਾ ਇੰਡੀਆ ਪਿੱਛੇ ਕਿਉਂ ਹੈ? ਐਜੂਕੇਸ਼ਨ ਕਰਕੇ। ਇਹ ਲੋਕ ਚਾਹੁੰਦੇ ਨਹੀਂ ਹੈ, ਇਹ ਸਰਕਾਰ ਚਾਹੁੰਦੀ ਨਹੀਂ ਹੈਗੀ ਵੀ ਲੋਕ ਪੜ੍ਹਨ ਤੇ ਅੱਗੇ ਵਧਣ। ਬਾਕੀ ਆਪਾਂ ਜਿਹੜਾ ਹੈਗਾ ਪ੍ਰਿੰਸੀਪਲ ਹੈ, ਇਹਨਾਂ ਨਾਲ ਵੀ ਗੱਲ ਕਰਦੇ ਹਾਂ, ਆਪਾਂ ਦੇਖਦੇ ਕੀ ਕਹਿੰਦੇ ਜੀ ਇਸ ਬਾਰੇ। ਆਓ ਜੀ।
ਤੇ ਇਹ ਸੀ ਰਕੇਸ਼ ਕੁਮਾਰ ਸ਼ੰਮੀ ਜੀ, ਅੰਬੇਡਕਰ ਅ, ਮਿਸ਼ਨ ਨਿਊਜ਼ ਚੈਨਲ ਦੇ ਜੋ ਸਾਡੇ ਚੀਫ ਐਡੀਟਰ ਨੇ ਵੀ ਔਰ ਅ, ਟਾਈਗਰ ਫੋਰਸ ਦੇ ਪ੍ਰਧਾਨ ਨੇ ਵੀ। ਤੇ ਹੁਣ ਅਸੀਂ ਆਪਣੇ ਅੰਦਰ ਜਾ ਕੇ ਪ੍ਰਿੰਸੀਪਲ ਨਾਲ ਗੱਲਬਾਤ ਕਰਾਂਗੇ, ਉਹ ਇਸ ਨੂੰ ਲੈ ਕੇ ਕੀ ਗੱਲ ਕਰਨਗੇ। ਧੰਨਵਾਦ ਜੀ, ਸ਼ੁਕਰੀਆ।
ਸਰ, ਮੈਂ ਰਕੇਸ਼ ਕੁਮਾਰ ਸ਼ਮੀ, ਅੰਬੇਡਕਰ ਟਾਈਗਰ ਫੋਰਸ ਦਾ ਪ੍ਰੈਜ਼ੀਡੈਂਟ। ਠੀਕ, ਤੁਹਾਡੇ ਨਾਲ ਸਰ ਰਿਕੁਐਸਟ ਕੀਤੀ ਸੀ ਗੱਲ ਕਰਨ ਲਈ।
ਪਤਾ ਕੀ ਆ, ਪਹਿਲਾਂ ਮੇਰੀ ਇੱਕ ਗੱਲ ਸੁਣੋ, ਪਹਿਲਾਂ ਇੱਕ ਗੱਲ ਸੁਣੋ।
ਹਾਂਜੀ ਸਰ, ਇਹ ਚੱਲੀ ਜਾਣਾ, ਇਹ ਜੋ ਹੋਏਗਾ ਸਰ ਬਿਲਕੁਲ ਜੋ ਲਾਈਵ ਚੱਲੇਗਾ, ਜੋ ਕੁਝ ਵੀ ਹੈ ਲਾਈਵ ਚੱਲ ਰਿਹਾ, ਜੋ ਚੱਲ ਰਿਹਾ ਲਾਈਵ ਚੱਲ ਰਿਹਾ।
ਹਾਂਜੀ, ਠੀਕ ਆ। ਤੁਹਾਨੂੰ ਦੇਖੋ, ਮੈਂ ਉਹਨੂੰ ਕਿਹਾ ਸੀ ਵੀ ਮੇਰੇ ਕੋਲ ਸਕੂਲੇ ਮੈਨੂੰ ਮਿਲਣਾ ਸੀ ਆ ਕੇ, ਪ੍ਰਿੰਸੀਪਲ ਨੂੰ ਕਿਹਾ, ਕਿਹਨੂੰ ਮੈਂ ਕਿਹਾ ਮੈਨੂੰ ਮਿਲਣਾ, ਕਿਹਾ ਕਿ ਨਹੀਂ ਗੱਲ ਕਰਨੀ।
ਦੱਸੋ ਵੀ ਕੀ ਗੱਲ ਹੋਈ ਸੀ ਬੇਟਾ, ਕੀ ਗੱਲ ਹੋਈ ਦੱਸੋ।
ਦੇਖੋ, ਪਤਾ ਕੀ ਆ, ਤੁਹਾਨੂੰ ਮੈਂ ਕਿਹਾ ਸਕੂਲੇ ਮੇਰੇ ਕੋਲ ਆ ਜਾਣਗੇ। ਪਹਿਲਾਂ ਤੁਹਾਨੂੰ ਕਿਹਾ ਨਾ, ਤੁਹਾਨੂੰ ਮੈਂ ਇਹ ਗੱਲ ਕਹੀ ਨਾ ਵੀ ਸਕੂਲੇ ਆ ਜਾਣ ਮੇਰੇ ਕੋਲ, ਤੇ ਕਹਿੰਦਾ ਮੇਰੇ ਮੇਰੇ ਕੋਲ ਜਿਹੜੇ ਵੀ
ਇਹਨਾਂ ਨਾਲ ਤਾਂ ਨਹੀਂ ਗੱਲ ਹੋਈ ਸਰ, ਮੇਰੇ ਨਾਲ ਤੁਸੀਂ ਗੱਲ ਕੀਤੀ। ਮੇਰੇ ਨਾਲ ਨਹੀਂ ਕੋਈ ਗੱਲ ਕੀਤੀ ਤੁਸੀਂ ਇਹਨਾਂ ਬਾਰੇ,
ਸਰ ਮੇਰੇ
ਆਏ ਨੇ, ਪਹਿਲਾਂ ਇੱਕ ਮਿੰਟ ਗੱਲ ਸੁਣੋ ਮੇਰੀ
ਇਹਨਾਂ ਨਾਲ ਗੱਲ ਹੋਈ ਹੈ।
ਹਾਂਜੀ ਹਾਂਜੀ ਸੁਣਾਓ।
ਗੱਲ। ਤੁਸੀਂ ਦੇਖੋ, ਗੱਲ ਇਹ ਆ, ਤੁਸੀਂ ਮੈਨੂੰ ਜਿਹੜੀ ਜਗ੍ਹਾ ਹੀ ਮੈਨੂੰ ਆਇਆ, ਉਹ ਕਹਿੰਦੇ ਯਾਰ ਤੁਹਾਨੂੰ ਫੋਨ ਆ, ਫੋਨ ਤੇ ਗੱਲ ਸੁਣੋ। ਉਹਨੇ ਮੈਡਮ ਇੱਥੇ ਬੈਠੇ ਨੇ, ਉਹ ਕਹਿੰਦੇ ਫੋਨ ਕਰੋ। ਮੈਂ ਕਿਹਾ ਪਹਿਲਾਂ ਮੇਰੀ ਗੱਲ ਤਾਂ ਕਰੋ ਵੀ ਕਿਸ ਮਤਲਬ ਦੀ ਗੱਲ ਕਰਨੀ ਆ। ਉਹ ਕਹਿੰਦੇ ਵੀ ਟਾਈਗਰ ਫੋਰਸ ਦੇ ਕਿਹੜੇ ਵੀ ਉਹਨਾਂ ਨੇ ਮੈਨੂੰ ਭੇਜਿਆ, ਠੀਕ ਆ। ਤਾਂ ਮੈਂ ਤੁਹਾਨੂੰ ਹੁਣ ਕੱਲ ਨਾ ਕਦੇ ਬਾਈਪਾਸ ਮਿਲੇ ਆ ਤੇ ਨਾ ਆਪਾਂ ਜਾਣਦੇ, ਠੀਕ ਆ।
ਠੀਕ ਹੈ ਜੀ।
ਮੈਂ ਕਿਹਾ ਉਹਨਾਂ ਨੂੰ ਕਹੋ ਵੀ ਕਰ ਲਿਆ ਵੀ ਜਿਹੜੀ ਗੱਲ ਕਰਨੀ ਮੇਰੇ ਕੋਲ। ਉਹਨਾਂ ਇੰਨੀ ਗੱਲ ਕਹੀ ਆ, ਉਸ ਤੋਂ ਬਾਅਦ ਤੁਸੀਂ ਜੋ ਮਰਜ਼ੀ ਕਰੀ ਗੱਲ ਨਹੀਂ।
ਸਰ, ਸਾਨੂੰ ਆਉਣ ਦੀ ਲੋੜ ਕਿਉਂ ਪਈ? ਮੰਨ ਲਓ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਰ, ਤਨਖਾਹ, ਇੱਕ ਮਿੰਟ ਖੜ ਜੀ, ਮੈਨੂੰ ਇੱਕ ਚੀਜ਼ ਦਿਓ ਸਰ, ਤੁਸੀਂ ਤਨਖਾਹ ਲੈ ਰਹੇ ਹੋ, ਤਨਖਾਹ ਕਿੱਥੋਂ ਲੈ ਰਹੇ ਹੋ ਤੁਸੀਂ?
ਬੋਲੋ ਬੋਲੋ। ਹਾਂ ਹਾਂ,
ਇਹ ਪਬਲਿਕ ਦੇ ਸਰੋਂ ਲੈ ਰਹੇ ਹੋ। ਮੇਰੀ ਗੱਲ ਸੁਣ ਲਓ, ਜੇ ਨੌਕਰੀ ਕਰਦੇ ਹੋ ਤੁਸੀਂ ਸਰਕਾਰ ਦੀ।
ਇੱਕ ਮਿੰਟ, ਮੇਰੀ ਮੇਰੀ ਇੱਕ ਮਿੰਟ ਗੱਲ, ਉਹ ਸਾਰੇ ਇੱਕ ਮਿੰਟ ਪਹਿਲਾਂ ਮੇਰੀ ਗੱਲ ਸੁਣੋ।
ਹਾਂਜੀ,
ਤੁਸੀਂ ਨਾ ਆਪਣਾ ਵੈਸੇ ਵਧੀਆ ਗੱਲ ਬੰਦ ਕਰ ਦਿਓ, ਚੰਗੀ ਗੱਲ ਆ, ਠੀਕ ਆ। ਤੇ ਫਿਰ ਆਪਾਂ ਬਹਿ ਕੇ ਗੱਲ ਕਰਦੇ। ਪਹਿਲਾਂ ਮੇਰੀ ਗੱਲ, ਪਹਿਲਾਂ ਮੇਰੀ ਗੱਲ, ਪਹਿਲਾਂ ਮੈਂ ਮੈਂ ਧਮਕੀ ਦੇ ਰਿਹਾ, ਮੈਂ ਧਮਕੀ ਦੇ ਰਿਹਾ ਸਾਰੇ
ਨਹੀਂ ਨਹੀਂ ਨਹੀਂ, ਇੱਕ ਮਿੰਟ, ਇਹਦਾ ਮਤਲਬ ਤੁਸੀਂ ਮੈਨੂੰ ਧਮਕੀ ਦੇ ਰਹੇ ਹੋ ਵੀ ਬੰਦ ਕਰ ਦਿਓ? ਨਹੀਂ ਨਹੀਂ, ਫਿਰ ਤੁਸੀਂ ਕਹਿਣ ਦਾ ਮਤਲਬ ਕੀ? ਤੁਸੀਂ ਆਪਣੀ ਸੱਚਾਈ ਪੇਸ਼ ਕਰੋ, ਮੈਂ ਸੱਚਾਈ ਪੁੱਛਣ ਆਇਆ ਤੁਹਾਡੇ ਕੋਲ।
ਸਾਰੀ ਧਮਕੀ ਦੇ ਰਿਹਾ ਤੁਹਾਨੂੰ ਤੁਹਾਨੂੰ ਫਰੈਂਡਲੀ ਦਾ
ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਤੁਸੀਂ ਬੰਦ ਕਰ ਦਿਓ, ਇਹ ਚੰਗੀ ਗੱਲ ਹੈ। ਚੰਗੀ ਗੱਲ, ਫਿਰ ਮਾੜੀ ਗੱਲ ਦੱਸੋ ਮੈਨੂੰ ਕੀ ਹੈ।
ਗੱਲ ਸੁਣੋਗੇ ਵਿਚਾਰੀ ਹੈ ਨਾ ਗੱਲ ਤਾਂ ਤੂੰ ਗੱਲ ਨਹੀਂ, ਤੁਸੀਂ ਗੱਲ ਸੁਣਦਾ ਰਹੋ।
ਮੈਡਮ ਜੀ, ਮੇਰੀ ਗੱਲ ਸੁਣੋ, ਉਸ ਬੱਚੀ ਦੀ, ਮੇਰੀ ਗੱਲ ਸੁਣੋ, ਉਸ ਬੱਚੀ ਦੀ ਲਾਈਫ ਦਾ ਸਵਾਲ ਹੈ।
ਉਹ ਲਾਈਵ ਮੈਂ ਬੋਲਦਾ ਥੋੜਾ ਯਾਰ, ਮੋੜ ਥੋੜਾ ਰਿਹਾ, ਮੈਂ ਮੈਂ ਜਵਾਬ ਦੇ ਰਿਹਾ, ਮੈਂ ਜਵਾਬ ਦੇ ਮੈਂ ਤਾਂ ਕਰਦਾ
ਤੇ ਤੁਸੀਂ ਉਹਨਾਂ ਦੀ ਐਡਮਿਸ਼ਨ ਕਰੋ ਬੇਟੀ ਦੀ, ਠੀਕ ਹੈ ਨਾ?
ਕਰੂੰਗਾ ਹੀ। ਮੈਂ ਐਡਮਿਸ਼ਨ, ਮੇਰੀ ਗੱਲ ਸੁਣੋ ਪਹਿਲਾਂ, ਤੁਸੀਂ ਬੈਠੋ ਸਹੀ ਇੱਕ ਮਿੰਟ ਯਾਰ, ਮੈਂ ਮਨਾ ਕਰਾਂ ਤਾਂ ਹੈ, ਗੱਲ ਤਾਂ ਸੁਣਦੇ।
ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਮੇਰੇ ਨਾਲ ਉਹ ਲੜਕੀ ਸਪਨਾ ਰਾਣੀ, ਜਦੋਂ ਸਾਨੂੰ ਸਵੇਰੇ ਇਹਨੇ ਫੋਨ ਕੀਤਾ ਸੀਗਾ ਤੇ ਅਸੀਂ ਚੈਨਲ ਦੇ ਥਰੂ ਔਰ ਅੰਬੇਡਕਰ ਫੋਰਸ ਜੋ ਕਿ ਰਕੇਸ਼ ਕੁਮਾਰ ਸ਼ੰਮੀ ਜੀ ਮੌਕੇ ਤੇ ਪਹੁੰਚੇ, ਤੇ ਪਹਿਲਾਂ ਇਹ ਲੜਕੀ ਬਹੁਤ ਰੋ ਰਹੀ ਸੀ। ਹੁਣ ਅਸੀਂ ਲੜਕੀ ਨਾਲ ਗੱਲਬਾਤ ਕਰਾਂਗੇ। ਹੁਣ ਉਹਦੇ ਚਿਹਰੇ ਤੇ ਬਹੁਤ ਪੂਰੀ ਮੁਸਕਾਨ ਹੈ। ਉਹ ਕੀ ਵਜ੍ਹਾ ਵਾ, ਇਹਦੇ ਨਾਲ ਅਸੀਂ ਹੁਣ ਇਹਨਾਂ ਨਾਲ ਗੱਲ ਕਰਾਂਗੇ। ਹਾਂਜੀ, ਕੀ ਨਾਮ ਤੁਹਾਡਾ ਜੀ?
ਸਪਨਾ ਰਾਣੀ। ਵਜ੍ਹਾ ਸਿਰਫ ਇਹੀ ਹੈ ਕਿ ਬਸ ਇੰਨਾ ਕਿ ਮੈਂ ਤੁਹਾਨੂੰ ਫੋਨ ਕੀਤਾ ਹੈ, ਬਸ ਤੁਸੀਂ ਮੇਰੀ ਸੁਣਵਾਈ ਕੀਤੀ ਹੈ, ਮੈਨੂੰ ਐਡਮਿਸ਼ਨ ਸਕੂਲ ਦੇ ਵਿੱਚ ਮਿਲ ਗਈ। ਮੈਨੂੰ ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਮੇਰੀ ਸਕੂਲ 'ਚ ਐਡਮਿਸ਼ਨ ਹੋ ਗਈ, ਮੈਂ ਅੱਗੇ ਵੱਧ ਸਕਦੀ ਹਾਂ ਹੁਣ। ਮੇਰੀ ਬਸ ਇਹੀ ਰਿਕੁਐਸਟ ਹੈ ਕਿ ਜੋ ਵੀ ਗਰੀਬ ਬੱਚੇ ਆ, ਉਹਨਾਂ ਦੀ ਵੱਧ ਤੋਂ ਵੱਧ ਸਹਾਇਤਾ ਹੋਵੇ, ਉਹ ਅੱਗੇ ਵਧਣ, ਪੜ੍ਹਨ ਲਿਖਣ, ਤਾਂ ਬਸ ਅੱਗੇ ਵਧਣ।
ਤੇ ਤੁਸੀਂ ਜਿਹੜੇ ਤੁਹਾਡੇ ਨਾਲ ਦੀਆਂ ਜਿਹੜੀਆਂ ਲੜਕੀਆਂ ਹੋਰ ਵੀ ਜਿਹੜੇ ਪੰਜਾਬ ਦੀਆਂ, ਦੇਸ਼ ਦੀਆਂ ਹੈਗੀਆਂ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਜੋ ਕਿ ਅੱਜ ਸਾਡੇ ਚੈਨਲ ਨਾਲ ਤੁਸੀਂ ਜਾਗਰੂਕ ਹੋ ਕੇ ਇਹ ਆਪਣੀ ਹੱਕ ਨੂੰ ਲਿਆ, ਤੇ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਆਪਣੀ ਵੱਲੋਂ?
ਮੈਂ ਤਾਂ ਇਹੀ ਕਵਾਂਗੀ ਕਿ ਆਪਣਾ ਹੱਕ ਲੜਨ, ਆਪਣੀ ਜੋ ਵੀ ਤੁਹਾਡਾ ਹੱਕ ਆ ਪੂਰਾ ਲੈਣ ਤੇ ਅੱਗੇ ਵਧਣ, ਬਸ ਪੜ੍ਹਾਈ ਕਰਨ ਆਪਣੀ ਤੇ ਅੱਗੇ ਸਭ ਤੋਂ ਅੱਗੇ ਵਧਣ।
ਤੇ ਤੁਸੀਂ ਸਾਡੇ ਚੈਨਲ ਦਾ, ਅੰਬੇਡਕਰ ਮਿਸ਼ਨ ਨਿਊਜ਼ ਚੈਨਲ ਦਾ ਕਿਸ ਤਰ੍ਹਾਂ ਧੰਨਵਾਦ ਕਰਨਾ ਚਾਹੁੰਦੇ ਹੋ ਜੀ?
ਮੈਂ ਤਾਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਇਸ ਚੈਨਲ ਦਾ ਕਿ ਮੈਨੂੰ ਇਹਨਾਂ ਦੇ ਇਹਨਾਂ ਖਾਤਰ ਹੀ ਮੈਨੂੰ ਐਡਮਿਸ਼ਨ ਸਕੂਲ ਦੇ ਵਿੱਚ ਮਿਲ ਗਈ ਹੈ ਤੇ ਮੈਂ ਅੱਗੇ ਵਧ ਰਹੀ ਹਾਂ। ਬਹੁਤ ਬਹੁਤ ਧੰਨਵਾਦ ਇਸ ਚੈਨਲ ਦਾ।
ਇਹ ਤੁਹਾਡੇ ਮਦਰ ਨੇ?
ਹਾਂਜੀ।
ਹਾਂਜੀ, ਤੇ ਇਹ ਲੜਕੀ ਦੇ ਅਹ, ਮੰਮੀ ਜੀ ਨੇ, ਤੇ ਹੁਣ ਮੈਂ ਇਹਨਾਂ ਨਾਲ ਗੱਲਬਾਤ ਕਰਾਂਗਾ ਕਿ ਜੋ ਕਿ ਇਹਨਾਂ ਦੀ ਲੜਕੀ ਦੀ ਐਡਮਿਸ਼ਨ ਹੋਈ ਹੈ, ਉਹ ਇਹਦੇ ਬਾਰੇ ਕਿਸੇ ਕੀ ਕਹਿੰਦੇ ਨੇ। ਹਾਂਜੀ, ਕੀ?
ਜੀ, ਮੈਂ ਤਾਂ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ ਸਭ ਨੂੰ, ਕਿ ਮੈਂ ਇਹੀ ਚਾਹਾਂਗੀ ਕਿ ਜਿਸ ਤਰ੍ਹਾਂ ਮੇਰੇ ਬੇਟੇ ਦੀ ਸੁਣਵਾਈ ਹੋਈ ਹੈ ਕਿ ਮੇਰਾ ਬੱਚਾ ਵੱਧ ਅੱਗੇ ਵਧ ਰਿਹਾ ਵਾ, ਇਸੇ ਤਰ੍ਹਾਂ ਹੀ ਹਰ ਬੇਟੀ ਦੀ, ਹਰ ਬੱਚੇ ਦੀ ਤਮੰਨਾ ਪੂਰੀ ਹੋਵੇ, ਕਿ ਜਿਸ ਤਰ੍ਹਾਂ ਇਹਨੇ ਇਹ ਬੱਚੇ ਦੀ ਸਹਾਇਤਾ ਕੀਤੀ ਹੈ, ਹਰ ਇੱਕ ਦੀ ਸਹਾਇਤਾ ਕਰਨ। ਬਹੁਤ ਬਹੁਤ ਧੰਨਵਾਦ ਜੀ।
ਤੇ ਤੁਸੀਂ ਸਰਕਾਰਾਂ ਨੂੰ ਇਹ, ਤੁਸੀਂ ਪਸੰਦ ਸਰਕਾਰਾਂ ਨੂੰ ਕਰਦੇ ਹੋ ਕਿ ਮੀਡੀਆ ਨੂੰ ਪਹਿਲ ਦਿੰਦੇ ਹੋ?
ਜੀ, ਜਿਨ੍ਹਾਂ ਨੇ ਮੈਂ ਸਾਡੀ ਸਹਾਇਤਾ ਕੀਤੀ ਹੈ, ਅਸੀਂ ਤਾਂ ਉਹਨਾਂ ਨੂੰ ਪਹਿਲ ਦਿੰਦੇ ਹਾਂ ਜੀ। ਬਹੁਤ ਬਹੁਤ ਧੰਨਵਾਦ ਜੀ।
ਤੇ ਜਿਹੜੇ ਰਕੇਸ਼ ਕੁਮਾਰ ਸ਼ਮੀ ਜੀ ਨੂੰ ਤੁਸੀਂ ਟਾਈਗਰ ਫੋਰਸ ਤੋਂ ਬੁਲਾਇਆ ਸੀ, ਕਿ ਇਹ ਕੰਮ ਕਿਹਨਾਂ ਵੱਲੋਂ ਕੀਤਾ ਗਿਆ ਜਾ ਰਿਹਾ ਹੈ?
ਜੀ, ਸ਼ਮੀ ਭਾਜੀ ਵੱਲੋਂ ਹੀ ਹੈ ਜੀ। ਬਹੁਤ ਬਹੁਤ ਧੰਨਵਾਦ ਹੈ ਜੀ ਉਹਨਾਂ ਦਾ। ਹਾਂਜੀ।
ਅਹ ਮੇਰੇ ਨਾਲ ਮੁਖਤਿਆਰ ਸਿੰਘ ਜੋ ਲੜਕੀ ਦੇ ਫਾਦਰ ਸਾਹਿਬ ਨੇ, ਤੇ ਜੋ ਐਡਮਿਸ਼ਨ ਨੂੰ ਲੈ ਕੇ ਬਹੁਤ ਵੱਡਾ ਇੱਥੇ ਇੱਕ ਪ੍ਰਿੰਸੀਪਲ ਵੱਲੋਂ ਮਿਸਬਿਹੇਵ ਕੀਤਾ ਗਿਆ ਸੀ, ਤੇ ਹੁਣ ਮੈਂ ਇਹਨਾਂ ਨਾਲ ਗੱਲਬਾਤ ਕਰਾਂਗਾ ਕਿ ਉਹ ਇਸ ਬਾਰੇ ਕੀ ਕਹਿਣਾ ਚਾਹੁੰਦੇ। ਹਾਂਜੀ, ਕੀ ਨਾਮ ਸਰ ਤੁਹਾਡਾ?
ਤੁਹਾਡਾ ਬਹੁਤ ਧੰਨਵਾਦ ਹੈ ਜੀ, ਜਿਨ੍ਹਾਂ ਨੇ ਸਾਡੀ ਗੱਡੀ- ਆ ਗੁੱਡੀ ਦਾ ਕਰਾਤਾ, ਸਪਨਾ ਰਾਣੀ ਉਹਦਾ ਨਾਂ ਹੈ। ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਅਗਰ ਸਰ ਕੋਈ ਵੀ ਕਿਸੇ ਤਰ੍ਹਾਂ ਦੀ, ਚਲੋ ਅੱਜ ਤੁਹਾਡਾ ਤੁਹਾਡੇ ਨਾਲ ਅੱਜ ਹੋਇਆ, ਕੱਲ ਕਿਸੇ ਨਾਲ ਵੀ ਹੁੰਦਾ ਵਾ, ਅਗਰ ਸਾਡੇ ਕਿਸੇ ਤਰ੍ਹਾਂ ਦਾ ਵੀ ਹੁੰਦਾ ਤੇ ਅੰਬੇਡਕਰ ਟਾਈਗਰ ਫੋਰਸ ਜੋ ਕਿ ਰਕੇਸ਼ ਕੁਮਾਰ ਸ਼ਮੀ ਜੀ ਅਹ, ਇਹਦੇ ਪ੍ਰਧਾਨ ਨੇ, ਤੇ ਤੁਸੀਂ ਉਹਨਾਂ ਨਾਲ ਸੰਪਰਕ ਕਰੋ।
ਹਾਂਜੀ।
ਕਿਸੇ ਵੀ ਕਿਸੇ ਵੀ ਪ੍ਰਾਈਵੇਟ ਸਕੂਲ, ਹਸਪੀਟਲ ਲੈ ਲਓ, ਕਿਸੇ ਵੀ ਸਮੱਸਿਆ ਆਉਂਦੀ ਹੈ ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰੋ। ਤੇ ਹੁਣ ਤੁਸੀਂ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਜੋ ਟਾਈਗਰ ਫਿਲਮ ਹੈਗੀ ਆ, ਇਹਨਾਂ ਦਾ ਬਹੁਤ ਧੰਨਵਾਦ ਹੈ ਜੀ, ਬਹੁਤ ਬਹੁਤ ਸ਼ੁਕਰੀਆ।
ਅਹ ਮੇਰੇ ਨਾਲ ਸਰਦਾਰ ਸੁਖਦੇਵ ਸਿੰਘ ਜੀ, ਉਹ ਵੀ ਆਪਣੇ ਜੋ ਵੀ ਅਹ, ਆਪਣੇ ਦਿਲ ਦੀ ਗੱਲਬਾਤ ਆ, ਉਹ ਸਾਡੇ ਚੈਨਲ ਦੇ ਰਾਹੀਂ ਉਹ ਕਰਨ ਜਾਂਦੇ। ਕੀ ਨਾਮ ਜੀ?
ਅਸੀਂ ਇਹਨਾਂ ਨੂੰ ਬੁਲਾਇਆ ਸੀਗਾ। ਇਹ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਆ। ਲੜਕੀ ਦੀ ਐਡਮਿਸ਼ਨ ਨਹੀਂ ਕਰਾ ਰਹੇ ਤੇ ਇਹ ਪ੍ਰਿੰਸੀਪਲ ਕਹਿ ਰਹੇ ਸੀ ਵੀ ਸਾਨੂੰ ਅਸੀਂ ਕਿਸੇ ਨੂੰ ਜਾਣਦੇ ਨਹੀਂਗੇ। ਆਪ ਹੁਣ ਆਏ ਆ ਤਾਂ ਹੁਣ ਸਾਰਿਆਂ ਨੂੰ ਜਾਣਨ ਲੱਗ ਪਏ ਆ। ਇਹਦੇ ਨਾਲ ਬਹੁਤ ਬਹੁਤ ਇਹਨਾਂ ਦਾ ਸ਼ੁਕਰੀਆ ਤੇ ਬਹੁਤ ਬਹੁਤ ਧੰਨਵਾਦ ਆ। ਅੱਜ ਕੱਲ੍ਹ ਸਰਕਾਰਾਂ ਜਿੰਨੀਆਂ ਵੀ ਆਉਂਦੀਆਂ, ਸਭ ਤੋਂ ਵੱਧ ਤੋਂ ਵੱਧ ਆਉਂਦੀਆਂ। ਕੋਈ ਕਿਸੇ ਦਾ ਕੋਈ ਨਹੀਂ ਹੈ ਤੇ ਨਾ ਕਿਸੇ ਦਾ ਕੋਈ ਕਰ ਹੀ ਸਕਦਾ, ਨਾ ਕੋਈ ਕੰਮ ਕਰਨ ਵਾਲੇ ਆ, ਨਾ ਕੋਈ ਉਦਾਂ ਨਾ। ਇਹ ਮੇਰਾ ਖਿਆਲ ਹੈ ਵੀ ਕਿਸੇ ਦਾ ਅੱਜ ਤੱਕ ਕਾਰਡ ਵੀ ਇਹਨਾਂ ਬਣਾਇਆ ਹੋਊਗਾ। ਜਿਹੜੇ ਰਹਿੰਦੇ ਖੁੰਦੇ ਵੀ ਉਹ ਵੀ ਕੱਟੇ ਗਏ ਅੱਜ ਤੱਕ।
ਤੇ ਤੁਸੀਂ ਸਰਕਾਰ ਨੂੰ ਕੀ ਮੰਗ ਕਰਨਾ ਚਾਹੁੰਦੇ ਹੋ?
ਹਾਂਜੀ। ਮੈਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦਾ ਵੀ ਜੇ ਕੋਈ ਕੰਮ ਕਰਨਾ ਤੇ ਚੱਜ ਦਾ ਕਰੋ, ਨਹੀਂ ਕਰਨਾ ਤੇ ਬਿਲਕੁਲ ਨਾ ਕਰੋ, ਬਿਲਕੁਲ ਬੰਦ ਹੀ ਕਰ ਦਿਓ। ਫਿਰ ਕਿਆ ਫਾਇਦਾ ਇਹਨਾਂ ਦਾ, ਇਹਨਾਂ ਕੰਮਾਂ ਕਰਨ ਦਾ? ਇਹਨਾਂ ਕੰਮਾਂ ਕਾਰਾਂ 'ਚ ਕੀ ਫਾਇਦਾ ਆ? ਹੁਣ ਆਏ ਆ, ਭਰਾ ਆਏ ਆ ਤੇ ਇਹਨਾਂ ਨਾਲ ਸਭ ਕੁਝ ਹੋ ਗਿਆ ਤੇ ਇਹਨਾਂ ਨੇ ਸਾਰਾ ਕੁਝ ਕਰਾਤਾ। ਜੇ ਆਂਦੇ ਨੇ ਇਹ ਨਾ ਹੁੰਦੇ ਤੇ ਲੜਕੀ ਦੀ ਐਡਮਿਸ਼ਨ ਨਹੀਂ ਹੁੰਦੀ। ਤੇ ਮੋਦੀ ਸਾਹਿਬ ਕਹਿੰਦੇ ਆ ਵੀ ਲੜਕੀ ਬਚਾਓ ਤੇ ਲੜਕੀ ਪੜ੍ਹਾਓ। ਕੌਣ ਪੜ੍ਹਾਏਗਾ ਜਦੋਂ ਇਹ ਐਡਮਿਸ਼ਨ ਨਹੀਂ ਕਰਨਗੇ ਤੇ ਪੜ੍ਹਾਉਣਗੇ ਕੌਣ? ਇਹਨਾਂ ਦਾ ਧੰਨਵਾਦ, ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ।
ਤੇ ਅੱਜ ਦੋਸਤੋ ਸਾਡੇ ਨਾਲ ਜਦੋਂ ਸਵੇਰੇ ਸੰਪਰਕ ਹੋਇਆ ਸੀਗਾ ਫੋਨ ਦੇ ਉੱਤੇ, ਇੱਕ ਲੜਕੀ ਦੀ ਐਡਮਿਸ਼ਨ ਜੋ ਕਿ ਸਰਕਾਰੀ ਸਕੂਲ ਹੈਗਾ ਇਹ ਚਕੋਨੀ ਪਾਰਕ ਮੇਨ ਰੋਡ ਬਸਤੀ ਜੋਧੇਵਾਲ ਦੇ ਇਲਾਕੇ ਵਿੱਚ, ਤੇ ਜਦੋਂ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਤੇ ਸਾਡੇ ਨਾਲ ਟਾਈਗਰ ਫੋਰਸ ਦੇ ਇਹ ਪ੍ਰਧਾਨ ਰਕੇਸ਼ ਕੁਮਾਰ ਸ਼ਮੀ ਜੀ ਉਹ ਵੀ ਮੌਕੇ ਤੇ ਆਏ ਸੀ। ਤੇ ਮੈਂ ਸ਼ਮੀ ਜੀ ਨੂੰ ਕਹਾਂਗਾ ਕਿ ਜਿਹੜਾ ਹੁਣ ਇਹ ਕੰਮ ਹੋਇਆ, ਪਹਿਲਾਂ ਨਹੀਂ ਹੋਇਆ, ਹੁਣ ਕਿਉਂ ਹੋਇਆ, ਇਹਦੇ ਬਾਰੇ ਤੁਸੀਂ ਕੀ ਦੱਸੋਗੇ?
ਇਹ ਤਾਂ ਸਰ ਇਹ ਗੱਲ ਹੈਗੀ ਆ ਵੀ ਜਦੋਂ ਹੁਣ ਅਸੀਂ ਇੱਥੇ ਪਹੁੰਚੇ ਆ, ਜਾ ਕੇ ਜਦੋਂ ਪ੍ਰਿੰਸੀਪਲ ਨੂੰ ਅਸੀਂ ਸਿੱਧਾ ਹੀ ਲਾਈਵ ਜਿਹੜਾ ਹੈਗਾ ਅਸੀਂ ਕੈਮਰਾ ਔਨ ਕਰਕੇ ਗਏ ਆ ਤੇ ਕੈਮਰੇ ਦੇ ਡਰ ਦੇ ਮਾਰੇ ਜਿਹੜਾ ਹੈਗਾ ਉਹਨੇ ਐਡਮਿਸ਼ਨ ਕਰ ਲਈ। ਔਰ ਨਾਲ ਜਿਹੜੇ ਹੈਗੇ ਹੋਰ ਲੱਗਦੇ ਦੋ ਚਾਰ ਬੰਦੇ ਜਿਹੜੇ ਸੀਗੇ, ਜਿਨ੍ਹਾਂ ਦੇ ਕੰਮ ਵਿਚਾਰੇ ਦੋ ਤਿੰਨ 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 ਤੋਂ ਧੱਕੇ ਖਾ ਰਹੇ ਸੀ, ਕਹਿੰਦੇ ਸਾਨੂੰ ਦੋ ਜਾਂ ਦੋ ਦਿਨ ਹੋ ਗਏ, ਤਿੰਨ ਦਿਨ ਹੋ ਗਏ ਆ, ਅਸੀਂ ਘੁੰਮੀ ਜਾ ਰਹੇ ਆ ਵੀ ਸਾਡੀ ਇੱਥੇ ਸੁਣਵਾਈ ਨਹੀਂ ਹੋ ਰਹੀ। ਉਹਨਾਂ ਦੇ ਵੀ ਨਾਲ ਲੱਗਦੇ ਕੰਮ ਹੋ ਗਏ ਆ। ਅਸੀਂ ਚਲੋ ਪ੍ਰਮਾਤਮਾ ਤੋਂ ਦੁਆ ਕਰਦੇ ਹਾਂ ਕਿ ਐਦਾਂ ਸਾਡੀ ਜਿਹੜੀ ਹੈਗੀ ਹੈ ਸਾਡੇ ਕੋਲੋਂ ਸੇਵਾ ਜਿਹੜੀ ਲੋਕਾਂ ਦੀ ਕਰਾਉਂਦੇ ਰਹਿਣ। ਸਭ ਤੋਂ ਵੱਡੀ ਜਿਹੜੀ ਸੇਵਾ ਹੈ ਉਹ ਮਾਨਵਤਾ ਦੀ ਹੋਈ ਹੈ, ਜਿਹਦੇ ਲਈ ਅਸੀਂ ਹਰ ਕਦਮ ਜਿਹੜਾ ਹੈਗਾ ਅੱਗੇ ਵੱਲ ਨੂੰ ਪੁੱਟਦੇ ਜਾ ਰਹੇ ਹਾਂ। ਔਰ ਮੈਨੂੰ ਜਿਹੜਾ ਹੈਗਾ ਸਮਾਜ ਦਾ ਸਾਥ ਮਿਲਣਾ ਚਾਹੀਦਾ ਹੈ, ਲੋਕ ਸਹਿਯੋਗ ਦੇਣ ਤਾਂ ਕਿ ਅਸੀਂ ਇਸੇ ਤਰ੍ਹਾਂ ਜਿਹੜਾ ਹੈਗਾ ਲੋਕਾਂ ਦੇ ਕੰਮ ਕਰਵਾਉਂਦੇ ਰਹੀਏ ਜੀ।
ਤੇ ਸਰ, ਜਿਹੜੀ ਤੁਹਾਡੀ ਅੰਬੇਡਕਰ ਮਿਸ਼ਨ ਨਿਊਜ਼ ਚੈਨਲ ਦੀ ਟੀਮ ਹੈ, ਜਦੋਂ ਵੀ ਫੋਨ ਕਿਸੇ ਦਾ ਆਉਂਦਾ ਉਹ ਮਿੰਟ ਤੋਂ ਪਹਿਲਾਂ ਪਹੁੰਚ ਜਾਂਦੀ ਹੈ ਤੇ ਤੁਸੀਂ ਵੀ ਦੇਖਦੇ ਹੋ ਵੀ ਕੰਮ ਹੋ ਜਾਂਦੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਟੀਮ ਨੂੰ?
ਸਰ ਦੇਖੋ, ਮੀਡੀਆ ਦਾ ਇੱਕ ਇਹੋ ਜਿਹਾ ਜਰੀਆ ਹੈਗਾ ਭਈ ਮੈਨੂੰ ਆਪਣੇ ਭਰਾਵਾਂ ਤੇ ਮਾਣ ਹੈ ਸਾਰਿਆਂ ਤੇ, ਠੀਕ ਹੈ। ਔਰ ਜਿਹੜੇ ਸਾਡੇ ਚੈਨਲ ਹੈਗੇ ਆ, ਏਪੀਡੀ ਨਿਊਜ਼ ਸਾਡਾ ਚੈਨਲ ਹੈ, ਪ੍ਰੈਸ ਮੀਡੀਆ ਹੈ ਔਰ ਅੰਬੇਡਕਰ ਮਿਸ਼ਨ ਨਿਊਜ਼ ਚੈਨਲ ਹੈ, ਇਹ ਸਾਡੇ ਨਿਧੜਕ ਚੈਨਲ ਹੈ ਔਰ ਵਿਕਾਊ ਮੀਡੀਆ ਨਹੀਂ ਹੈ। ਅਸੀਂ ਤਾਂ ਜੋ ਦਿਖਾਵਾਂਗੇ ਸੱਚ ਦਿਖਾਵਾਂਗੇ, ਸੱਚ ਦੀ ਆਵਾਜ਼ ਨੂੰ ਅੱਗੇ ਲੈ ਕੇ ਜਾਵਾਂਗੇ ਜੀ।
ਤੇ ਸਰ, ਇੱਥੇ ਦੇ ਇਲਾਕੇ ਨਾਲ ਜੋ ਇਲਾਕੇ ਦੇ ਕੌਂਸਲਰ ਨਾਲ ਜਦੋਂ ਮੇਰੀ ਫੋਨ ਤੇ ਗੱਲ ਹੋਈ ਤੇ ਮੈਂ ਉਹਨਾਂ ਨੂੰ ਕਿਹਾ ਕਿ ਸਰ ਕਿ ਇੱਦਾਂ ਕਰਕੇ ਇੱਥੇ ਅ, ਸਕੂਲ ਦੇ ਵਿੱਚ ਕੋਈ ਸਮੱਸਿਆ ਆਈ ਆ, ਤੇ ਉਹਨਾਂ ਨੇ ਮੈਨੂੰ ਕਿਹਾ ਕਿ ਇਹ ਸਕੂਲ ਇਹ ਸਕੂਲ ਦੇ ਮੈਟਰ ਮੈਂ ਨਹੀਂ ਕਰ ਸਕਦਾ, ਤੇ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਦੇਖੋ, ਇਹਨਾਂ ਨੂੰ ਤਾਂ ਇੰਨਾ ਪਤਾ ਵੀ ਸਾਨੂੰ ਕਮਿਸ਼ਨ ਆਣੀ ਚਾਹੀਦੀ ਕਿਸੇ ਵੀ ਪਾਸੋਂ, ਜਿੱਥੇ ਉਹਨਾਂ ਨੂੰ ਕਮਿਸ਼ਨ ਨਹੀਂ ਆਉਂਦੀ ਉੱਥੋਂ ਤਾਂ ਇਹਨਾਂ ਨੇ ਪੱਲਾ ਝਾੜਨਾ ਹੀ ਝਾੜਨਾ। ਇਹਨਾਂ ਦਾ ਤਾਂ ਇਹੀ ਆ ਵੀ ਇਹ ਜਿਹੜਾ ਸਾਰਾ ਸਿਸਟਮ ਜਿਹੜਾ ਕਰਪਟ ਹੋ ਚੁੱਕਿਆ ਹੈ, ਇੱਥੇ ਕੋਈ ਜ਼ਿੰਮੇਵਾਰੀ ਕਿਸੇ ਦੀ ਸਮਝਦਾ ਨਹੀਂ ਹੈਗਾ। ਜਾਂ ਤਾਂ ਇਹ ਆ ਵੀ ਮਤਲਬ ਉਹਨਾਂ ਦੇ ਆਪ ਦੇ ਬੱਚੇ ਵੀ ਇੱਥੇ ਪੜ੍ਹਦੇ ਹੋਣ ਤਾਂ ਉਹਨਾਂ ਨੂੰ ਪਤਾ ਲੱਗੇ, ਆਪ ਦੇ ਬੱਚੇ ਉਹਨਾਂ ਦੇ ਸਰਕਾਰੀ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ, ਇਸ ਕਰਕੇ ਸਰਕਾਰੀ ਸਕੂਲਾਂ ਦੇ ਵਿੱਚ ਜੇ ਬੱਚੇ ਪੜ੍ਹਦੇ ਤਾਂ ਉਹ ਗਰੀਬ ਜਨਤਾ ਦੇ ਪੜ੍ਹਦੇ ਆ, ਤੇ ਇਸ ਕਰਕੇ ਇਹਨਾਂ ਦਾ ਜਿਹੜਾ ਹੈਗਾ ਇੱਧਰ ਨੂੰ ਬਿਲਕੁਲ ਵੀ ਧਿਆਨ ਨਹੀਂ ਹੈਗਾ। ਇਹਨਾਂ ਦਾ ਤਾਂ ਏਦਾਂ ਹੀ ਕਹਿ ਕੇ ਪੱਲਾ ਝਾੜਨਾ ਜੀ।
ਤੇ ਸਰ, ਕੌਂਸਲਰ ਦਾ ਨਾਮ ਕੀ ਹੈ ਜੋ ਇਸੇ ਇਲਾਕੇ ਦੇ ਵਾਰਡ ਦੇ ਵਿੱਚ ਕੌਂਸਲਰ ਹੈ?
ਇੱਥੇ ਜਿਹੜੇ ਵਾਰਡ ਦੇ ਕੌਂਸਲਰ ਹੈਗੇ ਉਹ ਲਾਲੀ ਜੀ ਹੈਗੇ ਆ ਤੇ ਉਹ ਕਾਂਗਰਸ ਦੇ ਆ। ਚਾਹੇ ਕਾਂਗਰਸ ਹੋ ਗਈ ਜੀ, ਚਾਹੇ ਅਕਾਲੀ ਦਲ ਹੋ ਗਈ, ਠੀਕ ਹੈ, ਕੰਮ ਤਾਂ ਏਦਾਂ ਹੀ ਚੱਲੀ ਜਾਣਾ ਜੀ। ਇਹਨਾਂ ਦਾ ਆਪਸ ਵਿੱਚ ਹੀ ਅੰਦਰ ਖਾਤਾ ਜਿਹੜਾ ਹੈਗਾ ਇਹਨਾਂ ਦਾ ਇੱਕ ਜਿਹੜਾ ਹੈਗਾ ਪਲੇਟਫਾਰਮ ਹੈ, ਤੇ ਇਹ ਦਿਖਾਣ ਨੂੰ ਲੋਕਾਂ ਨੂੰ ਜਿਹੜੇ ਹੈਗੇ ਦੋ ਦੋ ਪਲੇਟਫਾਰਮ ਬਣਾਏ ਹੋਏ ਆ, ਪਰ ਅੰਦਰ ਖਾਤੇ ਇੱਕੋ ਹੀ ਆ। ਤੇ ਚਾਹੇ ਅਕਾਲੀ ਹੋਣ ਚਾਹੇ ਕਾਂਗਰਸ ਹੋਵੇ, ਤੇ ਇਹਦੇ 'ਚ ਨੁਕਸਾਨ ਜਿਹੜਾ ਹੈਗਾ ਉਹ ਆਮ ਜਨਤਾ ਦਾ ਹੀ ਹੈ ਜੀ।
ਅ, ਦੋਸਤੋ, ਅੱਜ ਅਸੀਂ ਜੋ ਵੀ ਤਕੋਨੀ ਪਾਰਕ ਸਰਕਾਰੀ ਸਕੂਲ ਦੇ ਵਿੱਚ ਇੱਕ ਬੱਚੇ ਦੀ ਐਡਮਿਸ਼ਨ ਨੂੰ ਲੈ ਕੇ ਬਹੁਤ ਹੱਲਾ ਹੋਇਆ ਤੇ ਜੋ ਸਕੂਲ ਹੈ ਉਹ ਵਾਰਡ ਨੰਬਰ ਆਪਣਾ ਜੋ ਵੀ ਸਾਡੇ ਲਾਲੀ ਜੀ ਕੌਂਸਲਰ ਨੇ ਇਸ ਇਲਾਕੇ ਦੇ, ਤੇ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਇਹਨਾਂ ਦੇ ਵਾ- ਵਾਰਡ ਦੇ ਵਿੱਚ ਹੀ ਸਕੂਲ ਆਉਂਦਾ ਵਾ, ਕਿ ਉਹ ਕਈ ਵਾਰੀ ਸਮੱਸਿਆ ਆਈਆਂ, ਲੋਕਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ ਕਿ ਇੱਥੇ ਜੋ ਵੀ ਕੌਂਸਲਰ ਸਾਡੀ ਕੋਈ ਸਮੱਸਿਆ ਨਹੀਂ ਹੱਲ ਨਹੀਂ ਕਰਦੇ, ਤੇ ਹੁਣ ਇਹਨਾਂ ਨਾਲ ਗੱਲਬਾਤ ਕਰਾਂਗੇ ਉਹ ਕੀ ਕਹਿੰਦੇ। ਹਾਂਜੀ ਸਰ, ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਹਰਜਿੰਦਰਪਾਲ ਲਾਲੀ,
ਤੇ ਸਰ, ਜਿਹੜੇ ਇੱਥੇ ਵਾਰਡ ਨੰਬਰ ਜਿਹੜੇ ਤੁਹਾਡੇ ਇਲਾਕੇ ਵਿੱਚ, ਹਾਂ, ਵਾਰਡ ਨੰਬਰ ਦਸ, ਜੋ ਵੀ ਤੁਹਾਡੇ ਇਲਾਕੇ ਵਿੱਚ ਸਕੂਲ ਸਰਕਾਰੀ ਪੈਂਦਾ ਵਾ, ਉੱਥੇ ਕਈ ਜੋ ਵੀ ਡਾਕਟਰ ਮਤਲਬ ਸੌਰੀ ਪ੍ਰਿੰਸੀਪਲ ਜਿਹੜੇ ਹੈਗੇ ਨੇ ਬਹੁਤ ਬਦਤਮੀਜ਼ੀ ਨਾਲ ਅਹ, ਲੋਕਾਂ ਨਾਲ ਪੇਸ਼ ਆਉਂਦੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵਾਰਡ ਨੰਬਰ ਦਸ। ਹੂੰ ਜੀ, ਕਦੇ ਮੇਰੇ ਧਿਆਨ 'ਚ ਨਹੀਂ ਆਇਆ ਜੀ। ਆ ਹੁਣ ਤੁਸੀਂ ਧਿਆਨ 'ਚ ਲਿਆਂਦਾ ਮੇਰੇ ਵੀ ਅੱਜ ਕੋਈ ਜੋ ਵੀ ਤੁਹਾਡੇ ਨਾਲ ਉੱਥੇ ਐਪੀਸੋਡ ਹੋਇਆ, ਤੇ ਮੈਂ ਇਸ ਸੰਬੰਧ ਵਿੱਚ ਪ੍ਰਿੰਸੀਪਲ ਸਾਹਿਬ ਨਾਲ ਗੱਲ ਕਰਾਂਗਾ। ਅਗਰ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਐਡਮਿਸ਼ਨ ਸੰਬੰਧੀ, ਵੀ ਜਾਣਬੁੱਝ ਕੇ ਉਹਨਾਂ ਨੂੰ ਹਰਾਸ ਕੀਤਾ ਜਾ ਰਿਹਾ ਸਕੂਲ ਵੱਲੋਂ, ਪ੍ਰਿੰਸੀਪਲ ਸਾਹਿਬ ਵੱਲੋਂ ਜਾਂ ਕਿਸੇ ਵੱਲੋਂ ਵੀ, ਉਹ ਮੇਰੇ ਧਿਆਨ 'ਚ ਲਿਆਉਣ, ਮੈਂ ਉੱਥੇ ਜਾ ਕੇ ਦੇਖ ਕੇ ਜੋ ਵੀ ਉਹਨਾਂ ਦੀ ਦਿੱਕਤ ਆ ਦੂਰ ਕਰਾ ਦੂੰਗਾ।
ਤੇ ਸਰ, ਉਹ ਐਡਮਿਸ਼ਨ ਹੋ ਗਈ ਆ, ਉਹ ਹੋਈ ਕਿਸ ਤਰ੍ਹਾਂ ਜੀ? ਸਾਡੇ ਰਕੇਸ਼ ਕੁਮਾਰ ਸ਼ੰਮੀ ਜੀ, ਜੋ ਕਿ ਅੰਬੇਡਕਰ ਮਿਸ਼ਨ ਨਿਊਜ਼ ਚੈਨਲ ਦੇ ਔਰ ਚੀਫ ਐਡੀਟਰ ਨੇ, ਤੇ ਉਹਨਾਂ ਨੇ ਸਰ ਜਦੋਂ ਜਾ ਕੇ ਮੌਕੇ ਤੇ ਦੇਖਿਆ ਤੇ ਉਹਨਾਂ ਦੇ ਕਹੇ ਤੇ ਸਾਰੀ ਐਡਮਿਸ਼ਨ ਹੋਈ ਆ। ਤੇ ਸਰ, ਜੇ ਸਰਕਾਰਾਂ ਨਹੀਂ ਕੁਝ ਕਰ ਸਕਦੇ, ਜੇ ਚੈਨਲ ਕਰ ਸਕਦੇ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਇਹ ਇਦਾਂ ਦੀ ਤਾਂ ਕੋਈ ਗੱਲ ਨਹੀਂ ਹੋਣੀ ਚਾਹੀਦੀ ਵੀ ਜੇ ਜੇ ਉਹਨਾਂ ਦੇ ਅਧਿਕਾਰ ਖੇਤਰ 'ਚ ਆ, ਅਗਰ ਉੱਥੇ ਉਹਨਾਂ ਕੋਲ ਸੀਟਾਂ ਹੈਗੀਆਂ ਤਾਂ ਉਹਨਾਂ ਨੂੰ ਆਪਣੇ ਆਪ ਹੀ ਕਰ ਦੇਣਾ ਚਾਹੀਦਾ ਸੀਗਾ। ਤੇ ਮੀਡੀਆ ਨੂੰ ਤੇ ਜਾਂ ਕੋਈ ਹੋਰ ਦਬਾਅ ਨਾਲ ਜੇ ਉਹਨਾਂ ਨੇ ਕੀਤੀ ਹੈ ਤਾਂ ਉਹਨਾਂ ਉਹਨਾਂ ਦੀ ਅਹ, ਮਾੜੀ ਗੱਲ ਆ ਉਹਨਾਂ ਵਾਸਤੇ। ਅਗਰ ਉਹਨਾਂ ਕੋਲ ਸੀਟਾਂ ਹੈਗੀਆਂ ਨੇ, ਬੱਚੇ ਦੀ ਐਡਮਿਸ਼ਨ ਹੋ ਸਕਦੀ ਆ, ਤੇ ਉਹਨਾਂ ਨੂੰ ਬਗੈਰ ਅਹ, ਕਿਸੇ ਦੇ ਇੰਟਰਫੇਰੈਂਸ ਤੋਂ ਹੀ ਉਹਨਾਂ ਨੂੰ ਕਰ ਦੇਣੀ ਚਾਹੀਦੀ ਹੈ ਆਪਣੇ ਆਪ।
ਤੇ ਸਰ, ਸਾਡਾ channel Ambedkar mission news channel ਹਿੰਮਤ ਸੱਚ ਦਿਖਾਉਣ ਦੀ ਤਾਕਤ ਰੱਖਦਾ, ਤੇ ਇਹਦੇ ਬਾਰੇ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਜੀ, ਵਧੀਆ ਗੱਲ ਆ ਜੀ, ਤੁਸੀਂ ਬੱਚਿਆਂ ਨੂੰ ਜਾ ਕੇ ਉੱਥੇ ਪੇਰੈਂਟਸ ਦੀ ਜਾ ਕੇ ਤੁਸੀਂ ਸਮੱਸਿਆ ਨੂੰ ਸਮਝਿਆ, ਸੁਣਿਆ ਤੇ ਉਹਨਾਂ ਨੂੰ ਹੱਲ ਕਰਾਇਆ, ਬਹੁਤ ਵਧੀਆ ਗੱਲ ਆ। ਅਗਰ ਇਦਾਂ ਦੀ ਕਿਤੇ ਵੀ ਇਲਾਕੇ ਦੇ ਵਿੱਚ ਕੋਈ ਵੀ ਸਮੱਸਿਆ ਆਉਂਦੀ ਆ, ਤੁਸੀਂ ਬਿਲਕੁਲ ਲੋਕਾਂ ਨੂੰ ਆਪਣੀ ਜਾ ਕੇ ਉਹਨਾਂ ਦੀ ਸਮੱਸਿਆ ਨੂੰ ਦੂਰ ਕਰਾਓ। ਜਿੱਥੇ ਸਾਡੇ ਸਹਿਯੋਗ ਦੀ ਲੋੜ ਆ, ਸਾਨੂੰ ਵੀ ਸੱਦੋ ਵੀ ਅਸੀਂ ਵੀ ਤੁਹਾਡੇ ਨਾਲ ਖੜੇ ਆ। ਵੀ ਪਬਲਿਕ ਦੇ ਜਿਹੜੇ ਕੋਈ ਜਾਇਜ਼ ਜਾਇਜ਼ ਮੁੱਦੇ ਆ, ਉਹਨਾਂ ਨੂੰ ਬਿਲਕੁਲ ਪਹਿਲ ਦੇ ਆਧਾਰ ਤੇ ਹੱਲ ਕਰਨਾ ਚਾਹੀਦਾ।